ਢਾਬੇ ਦੀ ਆੜ ਹੇਠ ਚਲਾ ਰਹੇ ਸੀਗੇ ਦੇਹ ਵਪਾਰ ਦਾ ਧੰਦਾ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਬੁਢਲਾਡਾ ਸ਼ਹਿਰ ਦੇ ਨਜ਼ਦੀਕ ਕਿਸ਼ਨਗੜ੍ਹ ਬਹਾਦਰਪੁਰ ਰੋਡ ਦੇ ਉੱਪਰ ਇੱਕ ਢਾਬਾ ਸੀਗਾ, ਜਿਹਦੇ ਬਾਹਰ ਲੱਗਾ ਤਾਂ ਢਾਬੇ ਦਾ ਬੋਰਡ ਸੀਗਾ, ਲੇਕਿਨ ਅੰਦਰ ਕੁਝ ਹੋਰ ਹੀ ਚੱਲ ਰਿਹਾ ਸੀਗਾ। ਲੇਕਿਨ ਪੰਜਾਬ ਪੁਲਿਸ ਪ੍ਰਸ਼ਾਸਨ ਵੀ ਉਸ ਸਮੇਂ ਪਹੁੰਚਦੀ ਏ ਜਦੋਂ ਉਹਨਾਂ ਦੇ ਵੱਲੋਂ ਇਹੋ ਜਿਹੀਆਂ ਹਰਕਤ, ਇਹੋ ਜਿਹੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਸੋ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਸਮੇਂ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਢਾਬਾ ਮਾਲਿਕ ਸਮੇਤ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਵਿੱਚ ਪੰਜ ਔਰਤਾਂ ਨੇ। ਦੱਸਿਆ ਜਾ ਰਿਹਾ ਹੈ ਕਿ ਨਾਮ ਤਾਂ ਢਾਬੇ ਦਾ ਸੀਗਾ, ਲੇਕਿਨ ਅੰਦਰ ਜਿਹੜਾ ਹੈ ਉਹ ਦੇਹ ਵਪਾਰ ਦਾ ਧੰਦਾ ਚੱਲਦਾ ਸੀਗਾ। ਕਿਸ਼ਨਗੜ੍ਹ ਬਹਾਦਰਪੁਰ ਰੋਡ ਤੇ ਇਹ ਢਾਬਾ ਸੀਗਾ, ਜਿਸ ਤੇ ਕਿ ਜਦੋਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਭਿਣਕ ਮਿਲਦੀ ਹੈ, ਉਸ ਤੋਂ ਬਾਅਦ ਪੰਜਾਬ ਪੁਲਿਸ ਪਹੁੰਚਦੀ ਹੈ ਤੇ ਮੌਕੇ ਤੇ ਛਾਪੇ ਮਾਰਦੀ ਹੈ। ਦੇਖ ਸਕਦੇ ਹੋ ਤਸਵੀਰਾਂ, ਇਹ ਜਿਹੜੀ ਖਬਰ ਹੈ ਜੀ ਬੁਢਲਾਡਾ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਢਾਬਾ ਢਾਬੇ ਦੀ ਆੜ ਦੇ ਹੇਠ ਇਹਨਾਂ ਦੇ ਵੱਲੋਂ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀਗਾ। ਹਾਲਾਂਕਿ ਕਿੰਨੇ ਸਮੇਂ ਤੋਂ ਚਲਾ ਰਹੇ ਸੀਗੇ ਜਾਂ ਕੀ ਇਹਦੇ ਪਿੱਛੇ ਪੂਰੀ ਜਾਣਕਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਮੌਕੇ ਤੇ ਨਹੀਂ ਦਿੱਤੀ, ਕਿਉਂਕਿ ਹਾਲੇ ਇਸ ਦੀ ਤਫਤੀਸ਼ ਜਿਹੜੀ ਉਹ ਕੀਤੀ ਜਾਣੀ ਹੈ। ਦੇਖ ਸਕਦੇ ਹੋ ਇਸ ਸਮੇਂ ਜਦੋਂ ਪ੍ਰਸ਼ਾਸਨ ਨੇ ਆਪਣੇ ਹਿਰਾਸਤ ਵਿੱਚ ਲੈ ਲਿਆ, ਦੱਸਿਆ ਜਾਂਦਾ ਕਿ ਅੱਠ ਵਿਅਕਤੀਆਂ ਨੂੰ ਹੁਣ ਇਸ ਸਮੇਂ ਹਿਰਾਸਤ ਵਿੱਚ ਲਿੱਤਾ ਹੈ ਤੇ ਅੱਠਾਂ ਦੇ ਵਿੱਚੋਂ ਪੰਜ ਔਰਤਾਂ ਨੇ ਸਮੇਤ ਢਾਬਾ ਮਾਲਕ। ਦੱਸਿਆ ਜਾ ਰਿਹਾ ਕਿ ਕਿਰਨਜੀਤ ਕੌਰ ਢਾਬਾ ਮਾਲਕਨ, ਜੋ ਕਿ ਪਿੱਛੋਂ ਅਬੋਹਰ ਦੀ ਰਹਿਣ ਵਾਲੀ ਹੈ ਤੇ ਕੁਝ ਸਮਾਂ ਪਹਿਲਾਂ ਹੀ ਜਿਹੜਾ ਇਸ ਸ਼ਹਿਰ ਵਿੱਚ ਆਈ ਸੀਗੀ, ਉਹਨੇ ਢਾਬਾ ਖੋਲ੍ਹਿਆ। ਢਾਬਾ ਦੇ ਨਾਲ ਨਾਲ ਉਹ ਇੱਕ ਚਕਲਾ ਚਲਾ ਰਹੀ ਸੀਗੀ। ਦੇਖ ਸਕਦੇ ਹੋ ਤਸਵੀਰ। ਹਾਲਾਂਕਿ ਮੌਕੇ ਤੇ ਪੰਜ ਔਰਤਾਂ ਤੇ ਨਾਲ ਹੋਰ ਵਿਅਕਤੀ ਫੜੇ ਨੇ। ਢਾਬੇ ਦੀ ਜਿਹੜੀ ਮਾਲਕਣ ਹੈ ਕਿਰਨਜੀਤ ਕੌਰ, ਉਸ ਨੂੰ ਵੀ ਹਿਰਾਸਤ ਵਿੱਚ ਲੈ ਲਿੱਤਾ ਗਿਆ ਹੈ। ਸੋ ਇਹ ਤਸਵੀਰਾਂ ਜਿਹੜੀਆਂ ਕਿ ਬੁਢਲਾਡਾ ਸ਼ਹਿਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਢਾਬੇ ਦੀ ਆੜ ਦੇ ਹੇਠ ਦੇਹ ਵਪਾਰ ਦਾ ਧੰਦਾ ਜਿਹੜਾ ਚੱਲ ਰਿਹਾ ਸੀਗਾ, ਲੇਕਿਨ ਮੌਕੇ ਤੇ ਪੁਲਿਸ ਪਹੁੰਚਦੀ ਏ ਤੇ ਉਸੇ ਸਮੇਂ ਮੌਕੇ ਤੋਂ ਹੀ ਇਹਨਾਂ ਔਰਤਾਂ ਨੂੰ ਤੇ ਇਹਨਾਂ ਬੰਦਿਆਂ ਨੂੰ ਜਿਹੜਾ ਹਿਰਾਸਤ ਵਿੱਚ ਲਿੱਤਾ ਗਿਆ। ਇਸ ਸਮੇਂ ਉੱਥੇ ਪੇਸ਼ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਬੁਢਲਾਡਾ ਸ਼ਹਿਰ ਦੀਆਂ, ਜਿੱਥੇ ਕਿ ਢਾਬੇ ਦੀ ਆੜ ਦੀ ਹੇਠ ਦੇਹ ਵਪਾਰ ਦਾ ਧੰਦਾ ਸ਼ਰੇਆਮ ਲੋਕਾਂ ਵੱਲੋਂ ਚਲਾਇਆ ਜਾ ਰਿਹਾ ਸੀਗਾ, ਲੇਕਿਨ ਪੰਜਾਬ ਪੁਲਿਸ ਨੇ, ਪ੍ਰਸ਼ਾਸਨ ਨੇ ਇਹਨਾਂ ਦਾ ਭਾਂਡਾ ਫੋੜ ਦਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ।
ਮਾਮਲਾ ਜੀ ਇਹ?
ਇਹ ਕੱਲ ਸੀਗਾ ਜੀ, welcome dhaba ਸਾਡੇ ਕਿਸ਼ਨਗੜ੍ਹ ਰੋਡ ਤੇ ਆ ਬਰੇਟੇ, ਤੇ ਉੱਥੇ welcome ਢਾਬੇ ਤੇ ਇੱਕ ਲੇਡੀ ਸੀ, ਅਬੋਹਰ ਤੋਂ ਆ ਕੇ ਰਹਿ ਰਹੀ ਆ, ਰਣਜੀਤ ਕੌਰ, ਕਿਰਨਜੀਤ ਕੌਰ। ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤ ਧੰਦਾ ਕਰ ਰਹੀ ਆ ਢਾਬੇ ਦੇ ਨਾਂ ਤੇ। ਉੱਥੇ ਅਸੀਂ ਰੇਡ ਰੇਡ ਕੀਤੀ ਆ ਸੀਆਈਏ ਨਾਲ ਮਿਲ ਕੇ। ਰੇਡ ਦੌਰਾਨ ਸਾਨੂੰ ਪੰਜ ਲੇਡੀ ਆ ਸਮੇਤ ਮਾਲਕ ਢਾਬੇ ਦੀ ਤੇ ਤਿੰਨ ਜੈਂਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਬਣਦੀ ਕਾਰਵਾਈ ਜਿਹੜੇ ਆ ਅਹ, ਕੀਤੀ ਕੀਤੀ ਆ।
ਤੇ ਕਿੱਥੋਂ ਦੀਆਂ ਲੜਕੀਆਂ ਜਾਂਦੀਆਂ ਜੀ?
ਇਹ ਵੱਖੋ ਵੱਖ ਦੇ ਨੇ ਜੀ, ਇੱਕ ਪਟਿਆਲੇ ਜ਼ਿਲ੍ਹੇ ਦੀ ਆ, ਇੱਕ ਬਠਿੰਡੇ ਦੀ ਆ ਤੇ ਇੱਕ ਸੰਗਰੂਰ ਦੀ ਆ। ਤੇ
ਤੇ ਕਿੰਨੇ ਕੁ ਚਿਰ ਤੋਂ ਧੰਦਾ ਚੱਲੀ ਜਾਂਦਾ?
ਨਹੀਂ, ਧੰਦਾ ਤਾਂ ਨਹੀਂ ਸਾਨੂੰ ਪਤਾ, ਜਦੋਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰੇਡ ਕਰਕੇ ਫ- ਫੜ ਕੇ ਇਹਨਾਂ ਦੀ ਕਾਰਵਾਈ ਕੀਤੀ ਹੈ ਜੀ।
ਇਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਤਾਂ ਇਹ ਜਿਹੜਾ ਉਹ ਧੰਦਾ ਲੇਡੀ ਨਾਲ ਗਲਤ ਕੰਮ ਕਰਾਉਂਦੀਆਂ ਸੀਗੀਆਂ, ਉਹਦੇ ਬਣਦੀਆਂ ਧਾਰਾ ਦੇ ਲਗਾਤੀਆਂ ਐਕਟ ਦੇ ਤੌਰ ਤੇ।